ਜੰਮੂ ਕਸ਼ਮੀਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਫੌਜੀਆਂ ਦੇ ਕੈਂਪ ਉੱਤੇ ਵੱਡਾ ਹਮਲਾ ਕੀਤਾ ਗਿਆ। ਹਾਲਾਂਕਿ ਇਸ ਦਰਮਿਆਨ ਜੋ ਜੰਮੂ ਦੇ ਕੁਲਗਾਮ ਦੇ ਵਿੱਚ ਫੌਜੀਆਂ ਦੇ ਵੱਲੋਂ ਪੰਜ ਦਹਿਸ਼ਤਗਰਦਾਂ ਨੂੰ ਵੀ ਉਹਨਾਂ ਦਾ ਜਿਹੜਾ ਆ ਭੋਗ ਪਾ ਦਿੱਤਾ ਤੇ ਇਸ ਦਰਮਿਆਨ ਦੋ ਜੋ ਫੌਜੀ ਨੇ ਉਹ ਵੀ ਸ਼ਹੀਦ ਹੋ ਗਏ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਹਮਦਰਦ ਟੀਵੀ ਤੇ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਜੋ ਫੌਜੀਆਂ ਦੇ ਕੈਂਪ ਉੱਤੇ ਵੱਡਾ ਹਮਲਾ ਹੋਇਆ, ਬੀਤੇ ਦੇ ਦੋ ਦਿਨਾਂ ਤੋਂ ਫੌਜੀਆਂ ਦੇ ਵੱਲੋਂ ਆਪਰੇਸ਼ਨ ਜੋ ਹੈ ਉਹ ਚਲਾਇਆ ਜਾ ਰਿਹਾ ਹੈ, ਤਾਂ ਇਸ ਦਰਮਿਆਨ ਦੋ ਜਵਾਨ ਜਿਹੜੇ ਨੇ ਉਹ ਸ਼ਹੀਦ ਹੋ ਗਏ, ਦੂਜੇ ਪਾਸੇ ਪੰਜ ਦਹਿਸ਼ਤਗਰਦ ਜਿਹੜੇ ਨੇ ਉਹਨਾਂ ਨੂੰ ਮਾਰ ਗਿਰਾਇਆ। ਤਾਂ ਵੱਡੀ ਖਬਰ ਜੰਮੂ ਕਸ਼ਮੀਰ ਦੇ ਕੁਲਗਾਮ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਦਿਨਾਂ ਤੋਂ ਲੈ ਕੇ ਲਗਾਤਾਰ ਦੂਜੇ ਦਿਨ ਵੀ ਮੁੱਠਭੇੜ ਜਾਰੀ ਹੈ। ਹੁਣ ਤੱਕ ਜੋ ਹੈ ਮੁਦਰਾ ਕਾਮ ਅਤੇ ਚੀਨੀ ਕਾਮ ਫਰੇਸਾਲ ਦੇ ਵਿੱਚ ਪੰਜ ਅੱਤਵਾਦੀ ਮਾਰੇ ਜਾ ਚੁੱਕੇ ਹਨ। ਇਸ ਦੇ ਨਾਲ ਹੀ ਇਸ ਮੁੱਠਭੇੜ ਦੇ ਵਿੱਚ ਦੋ ਜਵਾਨ ਸ਼ਹੀਦ ਵੀ ਹੋ ਗਏ। ਮੁਦਰਾ ਕਾਮ ਦੇ ਵਿੱਚ ਦੋ ਤਿੰਨ ਅੱਤਵਾਦੀਆਂ ਦੇ ਲੁਕੇ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਅਤੇ ਇੱਕ ਹੋਰ ਅੱਤਵਾਦੀ ਚੀਨੀ ਕਾਮ ਫਰੀਸਲ ਦੇ ਵਿੱਚ ਲੁਕੇ ਹੋਣ ਦੀ ਖਬਰ ਜੋ ਹੈ ਦੱਸੀ ਜਾ ਰਹੀ ਹੈ। ਦੋਵਾਂ ਥਾਵਾਂ ਉੱਤੇ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੇ ਅੱਜ ਸਵੇਰੇ ਜੋ ਹੈ ਮੁਦਰਾ ਕਾਮ ਦੇ ਵਿੱਚ ਇੱਕ ਅੱਤਵਾਦੀ ਦੀ ਲਾਸ਼ ਵੀ ਬਰਾਮਦ ਹੋਈ ਹੈ। ਇੱਥੇ ਸ਼ਨੀਵਾਰ ਦੁਪਹਿਰ ਨੂੰ ਅੱਤਵਾਦੀਆਂ ਦੇ ਨਾਲ ਲੜਦੇ ਹੋਏ ਇੱਕ ਜਵਾਨ ਸ਼ਹੀਦ ਹੋ ਗਏ। ਕੁਲਗਾਮ ਦੇ ਚੀਨੀਗਾਮ ਫਰੀਸਲ ਦੇ ਵਿੱਚ ਕੱਲ ਚਾਰ ਅੱਤਵਾਦੀ ਮਾਰੇ ਗਏ ਸਨ, ਇੱਕ ਸਿਪਾਹੀ ਵੀ ਇਸ ਦਰਮਿਆਨ ਸ਼ਹੀਦ ਹੋ ਗਿਆ। ਦੂਜੇ ਪਾਸੇ ਜੰਮੂ ਕਸ਼ਮੀਰ ਦੇ ਰਾਜੌਰੀ ਜ਼ਿਲ੍ਹੇ ਦੇ ਮੰਜਾਕੋਟ ਇਲਾਕੇ ਦੇ ਵਿੱਚ ਐਤਵਾਰ ਸਵੇਰੇ ਅੱਤਵਾਦੀਆਂ ਨੇ ਫੌਜ ਦੇ ਕੈਂਪ ਉੱਤੇ ਹਮਲਾ ਕਰ ਦਿੱਤਾ ਸੀ। ਇਸ ਦੇ ਵਿੱਚ ਇੱਕ ਜਵਾਨ ਜ਼ਖਮੀ ਹੋ ਗਿਆ। ਜਵਾਨਾਂ ਦੀ ਜਵਾਬੀ ਕਾਰਵਾਈ ਤੋਂ ਬਾਅਦ ਅੱਤਵਾਦੀ ਸੰਘਣੇ ਜੰਗਲ ਦੇ ਵਿੱਚ ਜਾ ਕੇ ਭੱਜ ਛੁਪ ਗਏ। ਉਸ ਤੋਂ ਬਾਅਦ ਫੌਜ ਅਤੇ ਪੁਲਿਸ ਨੇ ਤਲਾਸ਼ੀ ਮੁਹਿੰਮ ਜੋ ਹੈ ਉਹ ਸ਼ੁਰੂ ਕੀਤੀ ਹੋਈ ਹੈ। ਤਾਂ ਲਗਾਤਾਰ ਹੀ ਦੋ ਦਿਨ ਹੋ ਚੁੱਕੇ ਨੇ, ਲਗਾਤਾਰ ਹੀ ਜੋ ਮੁੱਠਭੇੜ ਹੈ ਉਹ ਜਾਰੀ ਹੈ। ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਅੱਤਵਾਦੀਆਂ ਦੇ ਨਾਲ ਮੁਕਾਬਲੇ ਦੌਰਾਨ ਸੁਰੱਖਿਆ ਬਲਾਂ ਨੇ ਪੰਜ ਅੱਤਵਾਦੀਆਂ ਨੂੰ ਮਾਰ ਗਿਰਾਇਆ ਹੈ ਤੇ ਇਸੇ ਦੇ ਨਾਲ ਜੋ ਆ ਮੁਕਾਬਲੇ ਦੇ ਵਿੱਚ ਸੁਰੱਖਿਆ ਬਲਾਂ ਦੇ ਦੋ ਜਵਾਨ ਵੀ ਸ਼ਹੀਦ ਹੋ ਗਏ ਨੇ, ਜੋ ਕਿ ਬੇਹੱਦ ਮੰਦਭਾਗੀ ਖਬਰ ਹੈ। ਸੁਰੱਖਿਆ ਬਲਾਂ ਅਤੇ ਅੱਤਵਾਦੀਆਂ ਵਿਚਾਲੇ ਮੁਕਾਬਲਾ ਕੁਲਗਾਮ ਦੇ ਚੀਨੀ ਗਾਮ ਦੇ ਵਿੱਚ ਹੋਇਆ। ਦੱਸਿਆ ਜਾ ਰਿਹਾ ਹੈ ਕਿ ਪੰਜ ਪੰਜ ਜਿਹੜੇ ਅੱਤਵਾਦੀ ਨੇ ਉਹ ਮਾਰੇ ਜਾਣ ਤੋਂ ਬਾਅਦ ਵੀ ਮੁਕਾਬਲਾ ਜੋ ਹੈ ਲਗਾਤਾਰ ਜਾਰੀ ਹੈ ਉਸ ਏਰੀਆ ਦੇ ਵਿੱਚ।
ਫੌਜ ਦੋ ਅੱਤਵਾਦ ਵਿਰੋਧੀ ਆਪਰੇਸ਼ਨ ਜੋ ਹੈ ਉਹਨਾਂ ਦੇ ਵੱਲੋਂ, ਫੌਜੀਆਂ ਦੇ ਵੱਲੋਂ ਚਲਾਈ ਜਾ ਰਹੀ ਹੈ। ਇੱਕ ਆਪਰੇਸ਼ਨ ਮੋਦਰਗਾਮ ਪਿੰਡ ਦੇ ਵਿੱਚ ਚੱਲ ਰਿਹਾ ਹੈ, ਜਿੱਥੇ ਗੋਲੀਬਾਰੀ ਦੇ ਵਿੱਚ ਲਾਂਸ ਨਾਇਕ ਪ੍ਰਦੀਪ ਨੈਨ, ਜੋ ਕਿ ਪੈਰਾ ਕਮਾਂਡੋ, ਸ਼ਹੀਦ ਹੋ ਗਏ, ਜਦੋਂ ਕਿ ਦੂਜਾ ਮੁਕਾਬਲਾ ਫਰਿਜ਼ਲ ਕੁਲਗਾਮ ਦੇ ਵਿੱਚ ਚੱਲ ਰਿਹਾ ਹੈ, ਜਿੱਥੇ ਇੱਕ ਆਰ ਆਰ ਦਾ ਹੌਲਦਾਰ ਜੋ ਹੈ, ਜਿਸ ਦਾ ਨਾਮ ਰਾਜਕੁਮਾਰ ਦੱਸਿਆ ਜਾ ਰਿਹਾ, ਉਹਨਾਂ ਦੇ ਸ਼ਹੀਦ ਹੋਣ ਦੀ ਖਬਰ ਹੈ। ਫੌਜ ਦੀ ਪਹਿਲੀ ਕਾਰਵਾਈ ਸ਼ੁਰੂ ਹੋਣ ਦੇ ਕੁਝ ਘੰਟਿਆਂ ਬਾਅਦ ਹੀ ਚੀਨੀਗਾਮ ਪਿੰਡ ਦੇ ਵਿੱਚ ਗੋਲੀਬਾਰੀ ਦੀ ਇੱਕ ਹੋਰ ਘਟਨਾ ਸ਼ੁਰੂ ਹੋ ਗਈ। ਫੌਜ ਨੂੰ ਲਸ਼ਕਰ ਗਰੁੱਪ ਬਾਰੇ ਖੁਫੀਆ ਜਾਣਕਾਰੀ ਮਿਲੀ ਸੀ, ਜਿਸ ਤੋਂ ਬਾਅਦ ਸੁਰੱਖਿਆ ਬਲ ਉਸ ਇਲਾਕੇ ਦੇ ਵਿੱਚ ਪੁੱਜੇ। ਦੋਵਾਂ ਪਾਸਿਆਂ ਤੋਂ ਗੋਲੀਬਾਰੀ ਹੋਈ, ਮੁੱਠਭੇੜ ਹੋਇਆ। ਫੌਜ ਨੂੰ ਕੁਲਗਾਮ ਇਲਾਕੇ ਦੇ ਵਿੱਚ ਅੱਤਵਾਦੀਆਂ ਦੀ ਮੌਜੂਦਗੀ ਦੇ ਬਾਰੇ ਖੁਫੀਆ ਜਾਣਕਾਰੀ ਮਿਲੀ ਸੀ, ਜਿਸ ਤੋਂ ਬਾਅਦ ਇਸ ਆਪਰੇਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਤੋਂ ਬਾਅਦ ਸੁਰੱਖਿਆ ਬਲਾਂ ਨੇ ਇਲਾਕੇ ਦੇ ਵਿੱਚ ਤਲਾਸ਼ੀ ਮੁਹਿੰਮ ਸ਼ੁਰੂ ਕਰ ਦਿੱਤੀ। ਇਸ ਦੌਰਾਨ ਫੌਜ ਦੇ ਜਵਾਨਾਂ ਅਤੇ ਅੱਤਵਾਦੀਆਂ ਵਿਚਾਲੇ ਮੁੱਠਭੇੜ ਵੀ ਜੋ ਹੈ ਉਹ ਸ਼ੁਰੂ ਹੋ ਗਈ ਸੀ। ਦੱਸ ਦਈਏ ਕਿ ਕੁਲਗਾਮ ਦੇ ਵਿੱਚ ਪਹਿਲਾਂ ਵੀ ਐਨਕਾਊਂਟਰ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ। ਹਾਲ ਹੀ ਦੇ ਵਿੱਚ ਛੇ ਮਈ ਨੂੰ ਕੁਲਗਾਮ ਦੇ ਰੇਦਵਾਨੀ ਪਾਈਨ ਇਲਾਕੇ ਦੇ ਵਿੱਚ ਸੁਰੱਖਿਆ ਬਲਾਂ ਅਤੇ ਅੱਤਵਾਦੀਆਂ ਵਿਚਾਲੇ ਮੁਕਾਬਲਾ ਹੋਇਆ ਸੀ। ਲਸ਼ਕਰ ਏ ਤੋਇਬਾ ਦੇ ਲੁਕੇ ਟਿਕਾਣੇ ਦੀ ਮੌਜੂਦਗੀ ਬਾਰੇ ਖੂਫੀਆ ਸੂਚਨਾ ਦੇ ਆਧਾਰ ਉੱਤੇ ਸੰਯੁਕਤ ਬਲਾਂ ਨੇ ਇਲਾਕੇ ਦੇ ਵਿੱਚ ਪਹੁੰਚ ਕੇ ਤਲਾਸ਼ੀ ਮੁਹਿੰਮ ਸ਼ੁਰੂ ਕੀਤੀ ਸੀ। ਇਸ ਦੌਰਾਨ ਅੱਤਵਾਦੀਆਂ ਨੇ ਗੋਲੀਬਾਰੀ ਸ਼ੁਰੂ ਕਰ ਦਿੱਤੀ, ਜਿਸ ਦਾ ਸੁਰੱਖਿਆ ਬਲਾਂ ਨੇ ਵੀ ਜਵਾਬ ਦਿੱਤਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਚਾਰ ਮਈ ਨੂੰ ਵੀ ਜੰਮੂ ਕਸ਼ਮੀਰ ਦੇ ਪੂੰਛ ਜ਼ਿਲ੍ਹੇ ਦੇ ਵਿੱਚ ਅੱਤਵਾਦੀਆਂ ਨੇ ਭਾਰਤੀ ਹਵਾਈ ਫੌਜ ਯਾਨੀ ਆਈ ਏ ਐਫ ਦੇ ਕਾਫਲੇ ਉੱਤੇ ਹਮਲਾ ਕੀਤਾ ਸੀ। ਸੁਰੱਖਿਆ ਅਧਿਕਾਰੀਆਂ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਮੁਤਾਬਕ ਇਸ ਹਮਲੇ ਦੇ ਵਿੱਚ ਭਾਰਤੀ ਹਵਾਈ ਫੌਜ ਦਾ ਇੱਕ ਜਵਾਨ ਸ਼ਹੀਦ ਹੋ ਗਿਆ, ਜਦਕਿ ਚਾਰ ਹੋਰ ਜ਼ਖਮੀ ਹੋ ਗਏ ਸਨ। ਅਧਿਕਾਰੀਆਂ ਨੇ ਦੱਸਿਆ ਸੀ ਕਿ ਇਹ ਹਮਲਾ ਸ਼ਾਮ ਨੂੰ ਉਸ ਸਮੇਂ ਹੋਇਆ ਜਦੋਂ ਹਵਾਈ ਸੈਨਾ ਦਾ ਕਾਫਲਾ ਜ਼ਿਲ੍ਹੇ ਦੇ ਸੁਰਨਕੋਟ ਇਲਾਕੇ ਦੇ ਸਨਾਈ ਟੌਪ ਵੱਲ ਜਾ ਰਿਹਾ ਸੀ। ਤਾਂ ਹੁਣ ਮੁੜ ਤੋਂ ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਜੋ ਹੈ ਲਗਾਤਾਰ ਮੁੱਠਭੇੜ ਜੋ ਹੈ ਦੂਜੇ ਦਿਨ ਵੀ ਜਾਰੀ ਹੈ। ਇਸ ਦੇ ਵਿੱਚ ਮੁਦਰਗਾਮ ਤੇ ਨਾਲ ਹੀ ਚੀਨੀਗਾਮ ਫਰੀਸਾਲ ਦੇ ਵਿੱਚ ਪੰਜ ਅੱਤਵਾਦੀ ਨੂੰ ਜੋ ਆ ਫੌਜੀਆਂ ਦੇ ਵੱਲੋਂ ਢੇਰ ਕਰ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਵੀ ਕਈ ਫੌਜੀ ਜੋ ਨੇ ਉਹ ਡਟੇ ਹੋਏ ਨੇ, ਲਗਾਤਾਰ ਮੁੱਠਭੇੜ ਜਾਰੀ ਹੈ, ਜਿਸ ਦੇ ਵਿੱਚ ਹੁਣ ਤੱਕ ਪੰਜ ਜਿਹੜੇ ਦਹਿਸ਼ਤਗਰਦ ਨੇ ਉਹਨਾਂ ਨੂੰ ਢੇਰ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰ ਲਈਏ ਤਾਂ ਅਜਿਹੇ ਬਹੁਤ ਸਾਰੇ ਮਾਮਲੇ ਜੋ ਨੇ ਸਾਹਮਣੇ ਆ ਚੁੱਕੇ ਨੇ, ਜਿਸ ਦੇ ਵਿੱਚ ਜੋ ਅੱਤਵਾਦੀ ਨੇ, ਜੋ ਦਹਿਸ਼ਤਗਰਦ ਨੇ, ਉਹਨਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਫੌਜੀਆਂ ਦੇ ਕਾਫਲੇ ਉੱਤੇ। ਤਾਂ ਹੁਣ ਮੁੜ ਤੋਂ ਜੋ ਹੈ ਰਾਜੌਰੀ ਦੇ ਵਿੱਚ ਫੌਜੀਆਂ ਦੇ ਕੈਂਪ ਦੇ ਉੱਪਰ ਜਿਹੜਾ ਹੈਗਾ ਹਮਲਾ ਕੀਤਾ ਗਿਆ ਸੀ, ਵੱਡਾ ਹਮਲਾ ਹੋਇਆ ਸੀ, ਜਿਸ ਤੋਂ ਬਾਅਦ ਫੌਜ ਨੇ ਕੁਲਗਾਮ ਦੇ ਵਿੱਚ ਪੰਜ ਜਿਹੜੇ ਦਹਿਸ਼ਤਗਰਦ ਨੇ ਉਹਨਾਂ ਦਾ ਜਿਹੜਾ ਆ ਸ਼ਹੀਦ, ਜਿਹੜਾ ਦੱਸ ਦਈਏ ਕਿ ਇਸ ਦੇ ਵਿੱਚ ਦੋ ਜਵਾਨ ਜਿਹੜੇ ਸ਼ਹੀਦ ਹੋਏ ਨੇ, ਦੂਜੇ ਪਾਸੇ ਜੋ ਦਹਿਸ਼ਤਗਰਦ ਨੇ ਉਹਨਾਂ ਨੂੰ ਫੌਜੀਆਂ ਨੇ ਮਾਰ ਗਿਰਾਇਆ ਆ। ਤਾਂ ਪੰਜਾਬ ਦੇ ਕਈ ਫੌਜੀ ਜੋ ਨੇ ਇਸ ਆਪਰੇਸ਼ਨ ਦੇ ਵਿੱਚ ਡਟੇ ਹੋਏ ਨੇ। ਰਾਜੌਰੀ ਦੇ ਵਿੱਚ ਫੌਜੀਆਂ ਦੇ ਕੈਂਪ ਉੱਤੇ ਹਮਲਾ ਹੋਣ ਤੋਂ ਬਾਅਦ ਇਹ ਮੁੱਠਭੇੜ ਜੋ ਹੈ ਲਗਾਤਾਰ ਅੱਜ ਦੂਜੇ ਦਿਨ ਵੀ ਜਾਰੀ ਹੈ। ਤਾਂ ਹੁਣ ਇਸ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਆਖਰ ਇਹ ਜੋ ਮੁੱਠਭੇੜ ਕਦੋਂ ਤੱਕ ਜਾਰੀ ਰਹੇਗਾ, ਕਿਉਂਕਿ ਪਿਛਲੇ ਦੋ ਦਿਨਾਂ ਤੋਂ ਚੱਲ ਰਹੇ ਇਸ ਫੌਜ ਦੇ ਮੁਕਾਬਲੇ ਦੇ ਵਿੱਚ ਦੋ ਤਿੰਨ ਅੱਤਵਾਦੀ ਜੋ ਨੇ ਉਹ ਹਜੇ ਵੀ ਛੁਪੇ ਹੋਏ ਨੇ, ਲੁਕੇ ਹੋਏ ਨੇ। ਜੋ ਜੰਗਲ ਆ ਉਸ ਦੇ ਵਿੱਚ ਲੁਕੇ ਹੋਣ ਦੀ ਸੰਭਾਵਨਾ ਜਿਹੜੀ ਆ ਜਤਾਈ ਜਾ ਰਹੀ ਹੈ, ਜਿਸ ਦੇ ਆਧਾਰ ਉਤੇ ਜੋ ਜੋ ਫੌਜ ਨੇ ਉਹਨਾਂ ਦੇ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਜਾਰੀ ਹੈ, ਲਗਾਤਾਰ ਹੀ ਮੁੱਠਭੇੜ ਵੀ ਜਾਰੀ ਹੈ। ਲਾਂਸ ਨਾਇਕ ਪ੍ਰਦੀਪ ਨੈਨ ਗੋਲੀਬਾਰੀ ਦੌਰਾਨ ਸ਼ਹੀਦ ਹੋ ਗਏ ਨੇ। ਤਾਂ ਵੱਡੀ ਖਬਰ ਤੁਹਾਨੂੰ ਜੰਮੂ ਕਸ਼ਮੀਰ ਤੋਂ ਦੱਸ ਰਿਹਾ ਕਿ ਜੰਮੂ ਕਸ਼ਮੀਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਫੌਜੀਆਂ ਦੇ ਕੈਂਪ ਉੱਤੇ ਹਮਲਾ ਹੁੰਦਾ, ਵੱਡਾ ਹਮਲਾ ਹੁੰਦਾ, ਜਿਸ ਤੋਂ ਬਾਅਦ ਤੋਂ ਹੀ ਅੱਜ ਦੂਜਾ ਦਿਨ ਹੈ, ਅੱਜ ਐਤਵਾਰ ਹੈ ਤੇ ਐਤਵਾਰ ਵਾਲੇ ਦਿਨ ਦੂਜਾ ਦਿਨ ਹੋ ਚੱਲਿਆ ਜਦੋਂ ਇਹ ਮੁੱਠਭੇੜ ਲਗਾਤਾਰ ਫੌਜੀਆਂ ਤੇ ਦਹਿਸ਼ਤਗਰਦਾਂ ਦੇ ਵਿੱਚ ਲਗਾਤਾਰ ਜਾਰੀ ਹੈ। ਅਜਿਹੇ ਦੇ ਵਿੱਚ ਦੋ ਤੋਂ ਤਿੰਨ ਜਿਹੜੇ ਦਹਿਸ਼ਤਗਰਦ ਨੇ ਉਹਨਾਂ ਦੇ ਲੁਕੇ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਉੱਥੇ ਜੰਗਲ ਹੈ ਜਿਸ ਦੇ ਵਿੱਚ ਲੁਕੇ ਹੋਣ ਦੀ ਖਬਰ ਜੋ ਹੈ ਸਾਹਮਣੇ ਆ ਰਹੀ ਹੈ, ਜਿਸ ਦੇ ਆਧਾਰ ਉੱਤੇ ਫੌਜੀਆਂ ਦੇ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਤਾਂ ਜਾਰੀ ਹੈ ਹੀ, ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਮੁਕਾਬਲਾ ਵੀ ਲਗਾਤਾਰ ਜਾਰੀ ਹੈ, ਮੁੱਠਭੇੜ ਲਗਾਤਾਰ ਜਾਰੀ ਹੈ। ਤਾਂ ਹੁਣ ਇਸ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਕਦੋਂ ਕਦੋਂ ਜੋ ਇਸ ਦੇ ਵਿੱਚ ਦਹਿਸ਼ਤਗਰਦ ਨੇ ਜਿਹੜੇ ਲੁਕੇ ਹੋਏ ਨੇ ਉਹ ਫੜੇ ਜਾਂਦੇ ਨੇ।